ਭਗਵੰਤ ਮਾਨ ਸਾਹਿਬ ਨੇ ਵੱਡਾ ਦਾਅਵਾ ਕੀਤਾ ਹੈ ਜੀ। ਭਗਵੰਤ ਮਾਨ ਸਾਹਿਬ ਨੇ ਕਿਹਾ ਹੈ, ਹਰ ਘਰ ਦੇ ਵਿੱਚ ਮੀਟਰ ਲੱਗੇਗਾ ਬਿਜਲੀ ਦਾ, ਭਾਵੇਂ ਕਲੋਨੀ ਲੀਗਲ ਹੋਵੇ ਜਾਂ ਇਲੀਗਲ, ਭਾਵੇਂ ਘਰ ਵੀਹ ਫੁੱਟ ਦਾ ਹੋਵੇ ਚਾਹੇ ਪੰਜਾਹ ਫੁੱਟ ਦਾ, ਹਰ ਬੱਚੇ ਨੂੰ ਦੀਵੇ ਦੀ ਰੋਸ਼ਨੀ ਵਿੱਚ ਨਹੀਂ, ਬਿਜਲੀ ਦੀ ਰੋਸ਼ਨੀ ਵਿੱਚ ਪੜ੍ਹਾਈ ਕਰਨੀ ਚਾਹੀਦੀ ਹੈ। ਇਸ ਕਰਕੇ ਅਸੀਂ ਜੋ ਹੈ ਕੋਸ਼ਿਸ਼ ਕਰਾਂਗੇ ਕਿ ਕਲੋਨੀ ਜਿਹੜੀ ਵੀ ਹੋਵੇ, ਚਾਹੇ ਗੈਰ ਕਾਨੂੰਨੀ ਚਾਹੇ ਕਾਨੂੰਨੀ, ਅਸੀਂ ਕਾਨੂੰਨੀ ਜਿਹੜੀ ਪ੍ਰੋਬਲਮ ਹੈਗੀ ਬਾਅਦ ਚ ਦੇਖ ਲਾਂਗੇ, ਪਰ ਮੈਂ ਨਹੀਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਕੋਈ ਵੀ ਬੱਚਾ ਜਿਹੜਾ ਹੈ ਕਿ ਉਹ ਦੀਵੇ ਦੀ ਰੋਸ਼ਨੀ ਵਿੱਚ ਪੜ੍ਹੇ। ਸਾਰਿਆਂ ਦੇ ਘਰ ਦੇ ਵਿੱਚ ਬਿਜਲੀ ਹੋਵੇਗੀ। ਇਹ ਵੱਡਾ ਦਾਅਵਾ ਭਗਵੰਤ ਮਾਨ ਸਾਹਿਬ ਨੇ ਕੀਤਾ ਹੈ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸਿਓ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਜੋ ਹੈ ਪਹਿਲੇ ਹੀ ਜ਼ੀਰੋ ਬਿਜਲੀ ਬਿੱਲ ਕੀਤਾ ਹੈ, ਕਈ ਘਰਾਂ ਨੂੰ ਮਿਲਿਆ ਹੈ ਬਿਜਲੀ ਦਾ ਬਿੱਲ ਜ਼ੀਰੋ। ਤੇ ਹੁਣ ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਨੈਕਸਟ ਸਟੈਪ ਹੈਗਾ ਕਿ ਅਸੀਂ ਹਰ ਇੱਕ ਜਗ੍ਹਾ ਤੇ ਪੰਜਾਬ ਦੇ ਕਲੋਨੀ ਦੇ ਵਿੱਚ, ਚਾਹੇ ਉਹ ਕਲੋਨੀ ਲੀਗਲ ਹੋਵੇ, ਇਲੀਗਲ, ਚਾਹੇ ਘਰ ਵੀਹ ਫੁੱਟ ਦਾ ਹੋਵੇ ਚਾਹੇ ਪੰਜਾਹ ਫੁੱਟ ਦਾ, ਹੁਣ ਕੋਈ ਵੀ ਬੱਚਾ ਜੋ ਹੈ ਕੈਂਡਲ ਦੀ ਰੋਸ਼ਨੀ ਦੇ ਵਿੱਚ, ਦੀਵੇ ਦੀ ਰੋਸ਼ਨੀ ਵਿੱਚ ਨਹੀਂ ਪੜ੍ਹੇਗਾ। ਬਿਜਲੀ ਦਿੱਤੀ ਜਾਵੇਗੀ ਬਿਲਕੁਲ ਫਰੀ, ਤੇ ਹੁਣ ਉਹਨਾਂ ਨੂੰ ਵੀ ਜੋ ਹੈ ਬਿਜਲੀ ਦਿੱਤੀ ਜਾਵੇਗੀ। ਕੋਈ ਬੱਚਾ ਹੁਣ ਜੋ ਹੈ ਦੀਵੇ ਦੀ ਰੋਸ਼ਨੀ ਵਿੱਚ ਨਹੀਂ ਪੜ੍ਹੇਗਾ। ਵੱਡੀ ਗੱਲ ਕੀਤੀ ਭਗਵੰਤ ਮਾਨ ਸਾਹਿਬ ਨੇ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਲੁਧਿਆਣੇ ਆਏ ਸੀਗੇ, ਵੱਖ-ਵੱਖ ਵਿਸ਼ਿਆਂ ਤੇ ਉਹਨਾਂ ਨੇ ਗੱਲ ਕੀਤੀ ਸੀ। ਉਹਨਾਂ ਨੇ ਇਹ ਵੀ ਹੁਣ ਕਿਹਾ ਹੈ ਕਿ ਕੋਈ ਵੀ ਕਲੋਨੀ ਹੋਵੇ, ਚਾਹੇ ਲੀਗਲ ਚਾਹੇ ਇਲੀਗਲ, ਉਹਨਾਂ ਦੇ ਵਿੱਚ ਰੋਸ਼ਨੀ ਦਿੱਤੀ ਜਾਏਗੀ, ਬਿਜਲੀ ਦਿੱਤੀ ਜਾਵੇਗੀ, ਤਾਂ ਕਿ ਜੋ ਬੱਚੇ ਹੈ ਕਿਸੇ ਨੂੰ ਜੋ ਹੈ ਦੀਵੇ ਦੀ ਰੋਸ਼ਨੀ ਵਿੱਚ ਨਾ ਪੜ੍ਹਿਆ ਜਾਵੇ, ਸਾਰੇ ਜੋ ਹੈ ਬਿਜਲੀ ਦੇ ਵਿੱਚ ਪੜ੍ਹਨ ਤੇ ਪੰਜਾਬ ਦਾ ਨਾਮ ਰੋਸ਼ਨ ਕਰਨ। ਬਹੁਤ ਹੀ ਵੱਡੀ ਗੱਲ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਭਗਵੰਤ ਮਾਨ ਸਾਹਿਬ ਦਾ ਵੱਡਾ ਦਾਅਵਾ। ਪਹਿਲੇ ਇਹਨਾਂ ਨੇ ਜੋ ਹੈ ਜ਼ੀਰੋ ਪਰਸੈਂਟ ਬਿੱਲ ਕੀਤਾ ਸੀਗਾ ਜੀ, ਜ਼ੀਰੋ ਬਿਜਲੀ ਦੇ ਬਿੱਲ ਲੋਕਾਂ ਦੇ ਆਏ ਹੈਗੇ ਆ। ਤੇ ਹੁਣ ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਪੰਜਾਬ ਦੇ ਹਰ ਕੋਨੇ ਦੇ ਵਿੱਚ, ਹਰ ਕਲੋਨੀ ਦੇ ਵਿੱਚ ਬਿਜਲੀ ਦਵਾਂਗੇ, ਚਾਹੇ ਉਹ ਘਰ ਵੀਹ ਫੁੱਟ ਦਾ ਹੋਏ, ਪੰਜਾਹ ਫੁੱਟ ਦਾ। ਮੈਂ ਨਹੀਂ ਚਾਹੁੰਦਾ ਕਿ ਜਿਹੜੇ ਬੱਚੇ ਹੈਗੇ ਉਹ ਦੀਵੇ ਦੀ ਰੋਸ਼ਨੀ ਵਿੱਚ ਪੜ੍ਹਾਈ ਕਰਨ। ਸਾਰਿਆਂ ਨੂੰ ਹੱਕ ਹੈਗਾ ਕਿ ਉਹ ਬਿਜਲੀ ਦੇ ਵਿੱਚ ਪੜ੍ਹਾਈ ਕਰਨਗੇ। ਇਹ ਮੈਂ ਤੁਹਾਨੂੰ ਦੱਸ ਕੇ ਜਾਂਦਾ ਹੈ ਜੀ। ਇਹ ਬਹੁਤ ਹੀ ਵੱਡੀ ਖਬਰ, ਨਵੇਂ ਸਾਲ ਦੇ ਵਿੱਚ ਤੋਹਫੇ ਤੇ ਤੋਹਫਾ ਦਿੱਤਾ ਭਗਵੰਤ ਮਾਨ ਸਾਹਿਬ ਨੇ, ਇਹ ਵੀ ਵੱਡੀ ਗੱਲ ਕਹੀ ਹੈਗੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹ ਵਧੀਆ ਗੱਲ ਹੈ ਭਗਵੰਤ ਮਾਨ ਸਾਹਿਬ ਨੇ ਜਿਹੜੀ ਕਹੀ ਹੈ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਤਾਂ ਕਿ ਅਸੀਂ ਜੋ ਹੈ ਮੋਟੀਵੇਟ ਹੋਈਏ ਤੁਹਾਨੂੰ ਇਦਾਂ ਹੀ ਖਬਰਾਂ ਦਿੰਦੇ ਹੋਏ। ਜਾਂਦੇ ਆਂਦੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਅਸੀਂ ਜੋ ਹੈ ਬਿਜਲੀ ਜੋ ਹੈ ਹਰ ਜਗ੍ਹਾ ਦੇਵਾਂਗੇ, ਕਾਨੂੰਨੀ ਦਾਅ ਪੇਚ ਅਸੀਂ ਬਾਅਦ ਚ ਦੇਖ ਲਾਂਗੇ, ਪਰ ਮੈਂ ਨਹੀਂ ਚਾਹੁੰਦਾ ਕਿ ਬੱਚੇ ਜੋ ਹੈ ਦੀਵੇ ਦੀ ਰੋਸ਼ਨੀ 'ਚ ਪੜ੍ਹਨ। ਸਾਰੇ ਬੱਚਿਆਂ ਦਾ ਹੱਕ ਹੈ ਕਿ ਉਹ ਬਿਜਲੀ ਦੀ ਰੋਸ਼ਨੀ ਵਿੱਚ ਪੜ੍ਹਨ। ਇਹ ਵੱਡੀ ਗੱਲ ਭਗਵੰਤ ਮਾਨ ਸਾਹਿਬ ਨੇ ਕਹੀ ਹੈਗੀ।